ਦੋ ਹੀ ਵਜੇ ਹਨਾ, ਦੋ ਵਜੇ ਦਾ ਪਰਚਾ ਦਰਜ ਹੋਇਆ ਸੀ। ਅਠਾਈ ਦਸ ਦੋ ਹਜ਼ਾਰ ਤੇਈ ਨੂੰ ਪਰਚਾ ਦਰਜ ਹੋਇਆ ਸੀ, ਜਿਹੜਾ ਮੇਲਾ ਨਾਂ ਦਾ ਇੱਕ ਮਰਡਰ ਹੋਇਆ ਸੀ, ਜਿਹੜਾ ਮਾਲ ਰੋਡ ਦੇ ਉੱਪਰ ਹੋਇਆ ਸੀ। ਤਾਂ ਉਸ ਦੇ ਵਿੱਚ ਕਾਫੀ ਜਿਹੜਾ ਉਹਨੂੰ ਇਸ ਮਰਡਰ ਨੂੰ ਪਬਲਿਸਿਟੀ ਮਿਲੀ ਤੇ ਕਾਫੀ ਇਹਦੇ 'ਚ ਪੋਲੀਟੀਸ਼ੀਅਨ ਵੀ ਆਏ ਸੀ। ਤਾਂ ਉਹਨਾਂ ਨੇ ਪ੍ਰੋਟੈਸਟ ਬਹੁਤ ਵੱਡਾ ਕੀਤਾ ਸੀ ਕਿ ਕਾਫੀ ਕੁਝ ਉਹ ਲੋਕਾਂ ਨੇ ਪ੍ਰੋਟੈਸਟ ਦੇ ਵਿੱਚ ਕੁਝ ਕਿਹਾ ਸੀ। ਤਾਂ ਪਰਚਾ ਦਰਜ ਹੁੰਦਾ, ਉਸ ਦੇ ਵਿੱਚ ਜਿਹੜੇ ਅੱਠ ਟੋਟਲ ਮੁਲਜ਼ਮ ਸੀ, ਇੱਕ ਜੁਵਨਾਈਲ ਸੀ, ਚਲੋ ਤਾਂ ਪਾਸੇ ਹੋ ਗਿਆ। ਤਾਂ ਇਸ ਦੇ ਵਿੱਚ ਸੀ ਅਰਸ਼ਦੀਪ, ਮਨਪ੍ਰੀਤ ਤੇ ਸਾਧੂ ਸਿੰਘ ਤੇ ਇੱਕ ਅਰਸ਼ ਡਾਲਾ ਸੀ। ਅਰਸ਼ ਡਾਲਾ, ਸੌਰੀ ਮੈਂ ਨਾਂ ਗਲਤ ਰਹਿ ਗਿਆ, ਇੱਕ ਅਰਸ਼ ਡਾਲਾ ਸੀ। ਅੱਗੇ ਜਿਹੜੇ ਚਾਰ ਬੰਦਿਆਂ ਤੇ ਇਹ ਟ੍ਰਾਇਲ ਚੱਲਿਆ ਹੈ, ਉਹ ਪਰਮਜੀਤ, ਕਮਲਜੀਤ, ਲਵਲੀ ਤੇ ਚਰਨਜੀਤ ਸਿੰਘ ਅਰਸ਼ ਡਾਲੇ ਦਾ ਫਾਦਰ ਸੀ। ਤਾਂ ਇਹਨਾਂ ਚਾਰ ਬੰਦਿਆਂ ਤੇ ਟ੍ਰਾਇਲ ਚੱਲਦਾ ਹੈ। ਜਦੋਂ ਟ੍ਰਾਇਲ ਚੱਲਦਾ ਹੈ ਤਾਂ ਇਹਨਾਂ ਦੇ ਜਿਹੜੇ ਆਈ ਵਿਟਨੈਸ ਨੇ, ਮੇਲੇ ਦੀ ਫੈਮਿਲੀ ਹੈ, ਉਹਦਾ ਮੈਨੇਜਰ ਹੈ, ਉਹ ਕੋਰਟ ਦੇ ਵਿੱਚ ਆ ਕੇ ਹੋਸਟਾਈਲ ਹੋ ਜਾਂਦੇ ਨੇ, ਆਪਦੀ ਗਵਾਹੀ ਤੋਂ ਮੁੱਕਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਵੈਪਨ ਬਰਾਮਦ ਹੁੰਦਾ ਹੈ ਜਾਂ ਉਸ ਦੇ ਵਿੱਚ ਖਾਲੀ ਕਾਰਤੂਸ ਬਰਾਮਦ ਹੁੰਦੇ ਨੇ, ਤਾਂ ਪੁਲਿਸ ਨੇ ਉੱਥੇ ਆ ਕੇ ਜਿਹੜਾ ਆਪਦੇ ਡਾਊਟ ਕ੍ਰੀਏਟ ਕਰ ਲਿਆ ਕਿ ਖਾਲੀ ਕਾਰਤੂਸ ਉਦੋਂ ਬਰਾਮਦ ਦਿਖਾਏ ਜਦੋਂ ਚਾਰ ਸੌ ਬੰਦਾ ਪਹਿਲੋਂ ਇਕੱਠਾ ਹੋ ਚੁੱਕਾ ਸੀ। ਉਹਨਾਂ ਦੇ ਜਾਣ ਤੋਂ ਬਾਅਦ ਉਸੇ ਸਪੇਸ ਦੇ ਉੱਪਰ ਕਹਿੰਦੇ ਜੀ ਖਾਲੀ ਕਾਰਤੂਸ ਬਰਾਮਦ ਹੋਏ ਨੇ। ਜਦ ਕਿ ਡਾਊਟ ਇਹ ਕ੍ਰੀਏਟ ਹੁੰਦਾ ਹੈ ਕਿ ਜਿੱਥੇ ਐਡਾ ਵੱਡਾ ਪ੍ਰੋਟੈਸਟ ਹੋਇਆ ਹੋਵੇ, ਜਿੱਥੇ ਚਾਰ ਸੌ ਪੰਜ ਸੌ ਬੰਦਾ ਸਾਰਾ ਦਿਨ ਰਿਹਾ ਹੋਵੇ, ਉੱਥੇ ਖਾਲੀ ਕਾਰਤੂਸ ਕਿਵੇਂ ਮਿਲ ਸਕਦੇ ਨੇ? ਜਿਹੜਾ ਵੈਪਨ ਰਿਕਵਰ ਹੋਇਆ ਸੀ, ਉਹ ਇੱਕ ਪਿੰਡ ਚੋਂ ਬਰਾਮਦ, ਮੁਲਜ਼ਮ ਦੇ ਪਿੰਡ ਚੋਂ ਬਰਾਮਦ ਦਿਖਾਤਾ। ਤਾਂ ਉੱਥੇ ਡਾਊਟ ਕ੍ਰੀਏਟ ਹੋਇਆ ਕਿ ਮੁਲਜ਼ਮ ਦੇ ਘਰੇ, ਉਹ ਘਰ ਦੇ ਵਿੱਚ ਪੁਲਿਸ ਇੰਟਰ ਕਿਵੇਂ ਕੀਤੀ? ਉਹ ਕਹਿੰਦੇ ਜੀ ਇੱਕ ਇੱਟ ਸੀ, ਇੱਟ ਦੇ ਥੱਲੇ ਚਾਬੀ ਪਈ ਸੀ। ਤਾਂ ਮੈਂ ਇਹਨਾਂ ਨੂੰ ਪੁੱਛਿਆ ਕਿ ਉਸ ਦੀ ਜਿਹੜੀ ਵਾਈਫ ਹੈ, ਉਹ ਘਰ ਕਦੋਂ ਛੱਡ ਕੇ ਗਈ? ਕਿ ਸਾਡੀ ਨੌਲੇਜ ਦੇ ਮੁਤਾਬਕ ਦੋ ਦਿਨ ਪਹਿਲਾਂ ਚਲੀ ਗਈ। ਹੁਣ ਮੁਲਜ਼ਮ ਇਹਨਾਂ ਦੇ ਕੋਲ ਹੈ, ਵਾਈਫ ਉਹਦੀ ਮਿਲੀ ਨਹੀਂ, ਚਾਬੀ ਇਹਨਾਂ ਨੂੰ ਕਿਵੇਂ ਪਤਾ ਲੱਗੀ ਕਿ ਇੱਟ ਦੇ ਥੱਲੇ ਚਾਬੀ ਪਈ ਹੈ? ਤੇ ਮੈਂ ਕਿਹਾ ਦੁਬਾਰਾ ਚਾਬੀ ਕਿਹਨੂੰ ਦਿੱਤੀ? ਕਹਿੰਦਾ ਦੁਬਾਰਾ ਅਸੀਂ ਇੱਟ ਥੱਲੇ ਰੱਖ ਆਏ ਸੀ। ਸੋ ਇਹਨਾਂ ਗੱਲਾਂ ਨੂੰ, ਵੈਪਨ, ਖਾਲੀ ਕਾਰਤੂਸ ਬਰਾਮਦ ਹੋਣੇ, ਤਾਂ ਇਹਨਾਂ ਤੇ ਡਾਊਟ ਕ੍ਰੀਏਟ ਹੋਇਆ। ਮੇਰੇ ਮੈਨੂੰ ਲੱਗਦਾ, ਜੇ ਮੈਂ ਜੱਜਮੈਂਟ ਦੇਖੀ ਨਹੀਂ, ਮਾਣਯੋਗ ਅਦਾਲਤ ਨੂੰ ਇਹਨਾਂ ਦੇ ਜੱਜਮੈਂਟ ਇਹਨਾਂ ਦੇ ਡਾਊਟ ਕ੍ਰੀਏਟ ਹੋਇਆ, ਪਹਿਲੇ ਗਵਾਹਾਂ ਦਾ ਹਸਟਾਈਲ ਹੋ ਜਾਣਾ। ਸੋ ਇਹਨਾਂ ਸਬੂਤਾਂ ਦੇ ਘਾਟ ਕਰਕੇ ਜਿਹੜਾ ਮਾਣਯੋਗ ਅਦਾਲਤ ਨੇ ਉਹ ਬਰੀ ਕੀਤਾ। ਪਹਿਲੀ ਗੱਲ ਤਾਂ ਅਰਸ਼ ਡਾਲੇ ਦਾ ਜਿਹੜਾ ਫਾਦਰ ਸੀ, ਉਹ ਮੌਕੇ ਤੇ ਦਿਖਾਇਆ ਹੀ ਨਹੀਂ ਇਹਨਾਂ ਨੇ, ਉਹ ਹੈ ਵੀ ਨਹੀਂ ਮੌਕੇ ਤੇ, ਤਾਂ ਉਹਨੂੰ ਇੱਕ ਸੌ ਵੀਹ ਬੀਚ ਪਾਇਆ। ਹੁਣ ਇਹ ਕੇਸ ਜਿਹੜਾ ਅਕਿਊਟ ਹੋਣ ਤੋਂ ਬਾਅਦ ਤਾਂ ਅਰਸ਼ ਡਾਲੇ ਦਾ ਲਿੰਕ ਹੀ ਖਤਮ ਹੋ ਗਿਆ ਇਸ ਕੇਸ ਦੇ ਵਿੱਚ, ਕਿਉਂਕਿ ਜਿੰਨਾ ਇਹਨਾਂ ਨੇ ਰੋਲਾ ਪਾਇਆ ਸੀ ਲੋਕਾਂ ਨੇ, ਜਿੰਨਾ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਕਹਿ ਰਹੀ ਸੀ ਕਿ ਅਰਸ਼ ਡਾਲੇ ਨੇ ਮਰਡਰ ਕਰਾਇਆ। ਹੁਣ ਜੋ ਅਰਸ਼ ਡਾਲੇ ਦਾ ਇੱਕ ਸੌ ਵੀਹ ਵਿੱਚੋਂ ਦਾ ਫਾਦਰ ਬਰੀ ਹੋ ਗਿਆ, ਤਾਂ ਉਹਦਾ ਫਾਦਰ ਹੈ ਜਿਹੜਾ, ਉਹਦਾ ਲਿੰਕ ਬਣਾਇਆ ਸੀ ਅਰਸ਼ ਡਾਲੇ ਨਾਲ।
ਜੋ ਵਿੱਚ ਲਿੰਕ ਹੀ ਖਤਮ ਹੋ ਗਿਆ, ਇਹਨਾਂ ਦੀ ਫੈਮਿਲੀ ਹੋਸਟਾਈਲ ਹੋ ਗਈ, ਫੈਮਿਲੀ ਮੁੱਕਰ ਗਈ, ਉਹ ਮਰਡਰ ਤੋਂ ਆਇਡੈਂਟੀਫਾਈ ਨਹੀਂ ਕਰ ਰਹੇ ਕਾਤਲ ਨੂੰ, ਤਾਂ ਅਰਸ਼ ਡਾਲੇ ਦਾ ਤਾਂ ਲਿੰਕ ਹੀ ਖਤਮ ਹੋ ਗਿਆ। ਸੋ ਇਸ ਕੇਸ ਦੇ ਵਿੱਚ ਜਿੰਨੇ ਮੁਲਜ਼ਮ ਬਰੀ ਹੋਏ ਨੇ, ਜਿਨ੍ਹਾਂ ਦੇ ਚਲਾਨ ਬਾਕੀ ਰਹਿ ਚੁੱਕੇ ਨੇ, ਪਰ ਉਹਨਾਂ ਦੇ ਐਵੀਡੈਂਸ ਹੀ ਇਸ ਤਰ੍ਹਾਂ ਦੀ ਆ ਚੁੱਕੀ ਹੈ ਕਿ ਜਿਹੜੇ ਬਾਕੀ ਚਾਰ ਰਹਿ ਗਏ ਨੇ, ਉਹਨਾਂ ਦਾ ਇਸ ਕੇਸ ਦੇ ਵਿੱਚ ਲਿੰਕ ਬਣਦਾ ਹੀ ਕੋਈ ਨਹੀਂ।
ਟੋਟਲ ਕਿੰਨੇ ਨੇ ਜੀ ਇਸ ਕੇਸ ਦੇ ਵਿੱਚ?
ਟੋਟਲ ਅੱਠ ਨੇ ਜੀ। ਇਸ ਦੇ ਵਿੱਚ ਅਹ, ਤਿੰਨਾਂ ਦਾ ਚਲਾਨ ਪੇਸ਼ ਨਹੀਂ ਹੋਇਆ, ਇੱਕ ਦਾ ਜੁਵਨਾਈਲ ਚ ਹੋਇਆ ਸੀ, ਜੁਵਨਾਈਲ ਦਾ ਮੈਨੂੰ ਲੱਗਦਾ ਸ਼ਾਇਦ ਬਰੀ ਹੋ ਗਿਆ, ਕੋਈ ਜੁਵਨਾਈਲ ਕੋਰਟ ਬੱਚੇ ਦੀ ਹੈ। ਤਾਂ ਜਿਹੜੇ ਹੁਣ ਚਾਰਾਂ ਤੇ ਟ੍ਰਾਇਲ ਚੱਲ ਰਿਹਾ ਸੀ। ਸੋ ਇਸ ਕੇਸ ਦੇ ਵਿੱਚ ਨਾ ਅਰਸ਼ ਡਾਲੇ ਦੇ ਫਾਦਰ ਦਾ ਕੋਈ ਲਿੰਕ ਹੈ, ਨਾ ਅਰਸ਼ ਡਾਲੇ ਦਾ ਲਿੰਕ।
ਸਰ, ਲੱਗਦਾ ਕਿ
ਤੇ ਉਹ ਇੱਕ ਜਿਹੜੀ ਅਹ, ਆਪਾਂ ਕਹਿ ਦਿੰਦੇ ਆ ਕਿ ਕਿਸੇ ਨੇ ਜ਼ਿੰਮੇਵਾਰੀ ਚੱਕ ਲਈ, ਅੱਜ ਤੱਕ ਨਹੀਂ ਸਮਝ ਆਈ ਜ਼ਿੰਮੇਵਾਰੀ ਕਿੱਥੋਂ ਚੁੱਕੀ ਜਾਂਦੀ ਹੈ। ਸੋ ਕਈ ਵਾਰ ਸਟੇਟ ਏਡੀ ਹੁਸ਼ਿਆਰ ਹੁੰਦੀ ਹੈ, ਕਈ ਵਾਰ ਮਰਡਰ ਕਿਸੇ ਹੋਰ ਸਾਈਡ ਤੇ ਜਾਂਦਾ ਹੈ ਤਾਂ ਉਹਨੂੰ ਲੈ ਕਿਸੇ ਹੋਰ ਸਾਈਡ ਤੇ ਜਾਂਦੇ। ਸੋ ਇਹਨਾਂ ਗੱਲਾਂ ਬਾਰੇ ਕੁਐਸਚਨ ਦਾ ਆਨਸਰ ਕੋਈ ਵੀ ਨਹੀਂ।